ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਲਈ, ਆਪਣੀ ਜ਼ਿੰਦਗੀ ਦੀਆਂ ਕਮੀਆਂ ਨੂੰ ਦੂਰ ਕਰਨ ਦੇ ਲਈ ਇੱਕ ਗੁਪਤ ਤਰੀਕਾ, ਇੱਕ ਗੁਪਤ ਉਪਾਅ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹਦੇ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ, ਬਸ ਚੁੱਪਚਾਪ ਤੁਸੀਂ ਇਹ ਕੰਮ ਕਰਨਾ ਸ਼ੁਰੂ ਕਰ ਦਿਓ। ਤੇ ਸੰਗਤ ਜੀ, ਜਿਸ ਦਿਨ ਤੋਂ ਵੀ ਤੁਸੀਂ ਇਹ ਕੰਮ ਕਰ ਲਿਆ, ਇਹਦੇ ਨਤੀਜੇ ਦੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਣਾ ਅਤੇ ਨਾਲ ਦੀ ਨਾਲ ਹੀ ਸਾਨੂੰ ਰਿਜ਼ਲਟ ਮਿਲਦਾ ਹੈ। ਇਹਦੇ ਲਈ ਉਡੀਕ ਕਰਨ ਦੀ ਲੋੜ ਨਹੀਂ ਪੈਂਦੀ। ਬਹੁਤ ਛੋਟਾ ਜਿਹਾ ਕੰਮ ਆ ਅਤੇ ਇਹ ਛੋਟੇ ਜਿਹੇ ਕੰਮ ਦੇ ਨਾਲ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਵੇਗੀ। ਇਹ ਕੰਮ ਕਰਨ ਦੇ ਲਈ ਸਾਨੂੰ ਕੋਈ ਸਵੇਰੇ ਜਲਦੀ ਨਹੀਂ ਉੱਠਣਾ ਪਵੇਗਾ। ਇਹ ਕੰਮ ਕਰਨ ਦੇ ਲਈ ਕੋਈ ਸਾਨੂੰ ਪਾਠ ਪੂਜਾ ਕਰਨ ਦੀ ਲੋੜ ਨਹੀਂ ਆ। ਬਸ ਇਹ ਛੋਟਾ ਜਿਹਾ ਬਦਲਾਵ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਹੈ, ਇਹ ਛੋਟਾ ਜਿਹਾ ਕੰਮ ਕਰਨਾ ਹੈ, ਸਭ ਕੁਝ ਬਦਲ ਜਾਵੇਗਾ। ਜਿਹੜੇ ਭੈਣ ਭਰਾ ਕਹਿੰਦੇ ਆ ਨਾ, ਸਾਡੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਆ ਗਈ ਆ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਦਲਿੱਦਰ ਨੇ ਡੇਰਾ ਲਾ ਲਿਆ ਏ, ਸਾਨੂੰ ਆਪਣੀਆਂ ਦੁੱਖ ਤਕਲੀਫਾਂ ਦੇ ਹੱਲ ਨਹੀਂ ਮਿਲਦੇ, ਜ਼ਿੰਦਗੀ ਦੇ ਵਿੱਚ ਕੋਈ ਰਾਹ ਨਹੀਂ ਮਿਲ ਰਿਹਾ, ਸਭ ਕੁਝ ਠੀਕ ਹੋ ਜਾਵੇਗਾ, ਸਭ ਮੁਸ਼ਕਲਾਂ ਦੇ ਹੱਲ ਮਿਲ ਜਾਣਗੇ, ਸਾਰੇ ਹੀ ਵਿਗੜੇ ਹੋਏ ਕੰਮ ਫਿਰ ਤੋਂ ਠੀਕ ਹੋਣੇ ਸ਼ੁਰੂ ਹੋ ਜਾਣਗੇ, ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਕੰਮ ਕਰ ਲਿਆ। ਇਹ ਕੰਮ ਕਿਹੜਾ ਕਰਨਾ ਹੈ? ਬਸ ਸਿਰਫ ਤੇ ਸਿਰਫ ਆਪਣੀ ਸੰਗਤ ਬਦਲਣੀ ਆ, ਬਾਕੀ ਦੇ ਬਦਲਾਵ ਤੁਹਾਡੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਹੀ ਹੋ ਜਾਣਗੇ, ਕਿਉਂਕਿ ਸੰਗਤ ਜੀ, ਸੰਗਤ ਦੀ ਰੰਗਤ ਬਹੁਤ ਛੇਤੀ ਚੜ੍ਹਦੀ ਆ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਆਲਸ ਦਲਿੱਦਰ ਆ ਗਿਆ ਹੈ, ਨਿਰਾਸ਼ਾ ਆ ਗਈ ਆ, ਤਾਂ ਜ਼ਰੂਰ ਤੁਸੀਂ ਨੈਗੇਟਿਵ ਲੋਕਾਂ ਦੀ ਸੰਗਤ ਕਰ ਰਹੇ ਹੋ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡੇ ਅੰਦਰ ਨੈਗੇਟਿਵ ਜਾਣਕਾਰੀ ਜਾ ਰਹੀ ਆ। ਇਹਨੂੰ ਅੱਜ ਹੀ ਬੰਦ ਕਰ ਦਿਓ। ਪੋਜ਼ਿਟਿਵ ਲੋਕਾਂ ਦੀ ਸੰਗਤ ਕਰੋ, ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰੋ। ਜਿਹੜੇ ਭੈਣ ਭਰਾ ਕਹਿੰਦੇ ਆ ਕਿ ਸਾਡਾ ਕੰਮ ਕਰਨ ਨੂੰ ਮਨ ਨਹੀਂ ਕਰਦਾ ਜਾਂ ਕੰਮ ਕਰਨ ਦੇ ਵਿੱਚ ਮਨ ਨਹੀਂ ਲੱਗਦਾ, ਅਸੀਂ ਬੱਧੋ ਰਿੱਤੇ ਕੰਮ ਕਰਦੇ ਹਾਂ, ਤਾਂ ਸੰਗਤ ਜੀ, ਕੁਝ ਦਿਨ ਮਿਹਨਤੀ ਲੋਕਾਂ ਦੀ ਸੰਗਤ ਕਰਕੇ ਦੇਖਣਾ, ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਕੇ ਦੇਖਣਾ। ਜਿਹੜੇ ਭੈਣ ਭਰਾ ਕਹਿ ਦਿੰਦੇ ਆ ਨਾਮ ਜਪਣ ਨੂੰ ਦਿਲ ਨਹੀਂ ਕਰਦਾ, ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਉਹ ਕਿਤੇ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦੀ, ਨਾਮ ਜਪਣ ਵਾਲੀਆਂ ਰੂਹਾਂ ਦੀ ਸੰਗਤ ਕਰਕੇ ਦੇਖੋ। ਸੰਗਤ ਜੀ, ਸਾਡੀ ਸੰਗਤ ਦਾ ਔਰਾ ਇੰਨਾ ਮਜ਼ਬੂਤ ਹੁੰਦਾ ਏ ਕਿ ਆਪਾਂ ਉਹਨਾਂ ਦੇ ਕੋਲ ਜਾ ਕੇ ਬੈਠ ਜਾਈਏ, ਉਹਨਾਂ ਦਾ ਅਸਰ ਸਾਡੇ ਉੱਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਚੜ੍ਹਦੀ ਕਲਾ ਵਾਲੇ ਮਨੁੱਖ ਦੀ ਸੰਗਤ ਕਰਕੇ ਦੇਖਿਓ, ਨਾਮ ਜਪਣ ਵਾਲੇ ਮਨੁੱਖ ਦੀ ਸੰਗਤ ਕਰਕੇ ਦੇਖਿਓ, ਤੁਹਾਡੇ ਅੰਦਰ ਆਪਣੇ ਆਪ ਹੀ ਨਾਮ ਦੀ, ਭਜਨ ਬੰਦਗੀ ਦੀ ਖਿੱਚ ਪਵੇਗੀ। ਇਸੇ ਕਰਕੇ ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਰੋਜ਼-ਰੋਜ਼ ਨਾਮ ਜਪਣ ਨੂੰ ਕਿਹਾ ਏ।
ਸਾਧ ਸੰਗਤ ਕਰਨ ਨੂੰ ਕਿਹਾ ਹੈ, ਕਿਉਂਕਿ ਸੰਗਤ ਦਾ ਅਸਰ ਬਹੁਤ ਛੇਤੀ ਹੁੰਦਾ ਹੈ। ਜਿੱਦਾਂ ਦੀਆਂ ਚੀਜ਼ਾਂ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਜਿਨ੍ਹਾਂ ਲੋਕਾਂ ਦੇ ਨਾਲ ਸਾਡਾ ਮਿਲਵਰਤਨ ਜ਼ਿਆਦਾ ਹੁੰਦਾ ਹੈ, ਜ਼ਿਆਦਾ ਉੱਠਦੇ ਬਹਿੰਦੇ ਹਾਂ, ਉਹਨਾਂ ਦੇ ਗੁਣ ਜਾਂ ਔਗਣ ਸਾਡੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਕੁਦਰਤ ਦਾ ਵੀ ਨਿਯਮ ਆ। ਜਿਹੜੀ ਚੀਜ਼ ਸਾਡੇ ਚੇਤੇ ਦੇ ਵਿੱਚ ਰਹਿੰਦੀ ਆ, ਜਿਹਦੇ ਵੱਲ ਅਸੀਂ ਜ਼ਿਆਦਾ ਧਿਆਨ ਦਿੰਦੇ ਆ, ਉਹਦੇ ਗੁਣ ਜਾਂ ਔਗਣ ਸਾਡੇ ਅੰਦਰ ਆਉਣੇ ਸ਼ੁਰੂ ਹੋ ਜਾਂਦੇ ਆ। ਇਸ ਕਰਕੇ ਸਭ ਤੋਂ ਜ਼ਰੂਰੀ ਆ ਆਪਣੀ ਸੰਗਤ ਵੱਲ ਧਿਆਨ ਦੇਣਾ। ਜੇ ਨੈਗੇਟਿਵ ਲੋਕਾਂ ਦੀ ਸੰਗਤ ਕਰਾਂਗੇ ਤਾਂ ਨੈਗੇਟਿਵਿਟੀ ਨੇ ਘੇਰ ਲੈਣਾ ਹੈ। ਜੇ ਪੋਜ਼ਿਟਿਵ ਲੋਕਾਂ ਦੀ, ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਾਂਗੇ ਤਾਂ ਸਾਡਾ ਜੀਵਨ ਵੀ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ। ਸੋ ਅੱਜ ਤੋਂ ਹੀ ਆਪਣੀ ਸੰਗਤ ਵੱਲ ਧਿਆਨ ਦੇਣਾ ਹੈ। ਤੇ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਸਾਡੀ ਸੰਗਤ 24 ਘੰਟੇ ਸਾਡੇ ਨਾਲ ਰਹਿੰਦੀ ਆ, ਸਾਡੇ ਮੋਬਾਈਲ ਫੋਨ ਦੇ ਰੂਪ ਦੇ ਵਿੱਚ। ਅਸੀਂ ਜੋ ਚੀਜ਼ਾਂ ਆਪਣੇ ਮੋਬਾਈਲ ਫੋਨ ਦੇ ਵਿੱਚ ਹਰ ਵੇਲੇ ਦੇਖਦੇ ਰਹਿੰਦੇ ਆ, ਉਹਨਾਂ ਦਾ ਅਸਰ ਸਾਡੇ ਮਨ ਤੇ ਹੁੰਦਾ ਹੈ। ਇਸ ਕਰਕੇ ਜੋ ਵੀ ਚੀਜ਼ ਤੁਸੀਂ ਪੜ੍ਹਦੇ ਹੋ, ਸੁਣਦੇ ਹੋ ਜਾਂ ਦੇਖਦੇ ਹੋ, ਜਿੰਨਾ ਵੀ ਲੋਕਾਂ ਦੇ ਨਾਲ ਤੁਹਾਡਾ ਜ਼ਿਆਦਾ ਉੱਠਣਾ ਬੈਠਣਾ ਹੈ, ਉਹ ਚੋਣ ਸਹੀ ਕਰੋ। ਅਤੇ ਇਹਦੇ ਲਈ ਤੁਹਾਨੂੰ ਕੋਈ ਰੌਲਾ ਪਾਉਣ ਦੀ ਲੋੜ ਨਹੀਂ ਆ। ਤੁਸੀਂ ਚੁੱਪਚਾਪ ਅੱਜ ਤੋਂ ਹੀ ਆਪਣੀ ਸੰਗਤ ਦੇ ਵਿੱਚ ਬਦਲਾਅ ਕਰੋ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਸੀਂ ਕੁਝ ਨੈਗੇਟਿਵ ਲੋਕਾਂ ਦੀ ਸੰਗਤ ਕਰ ਰਹੇ ਹੋ, ਤਾਂ ਥੋੜਾ ਜਿਹਾ ਉਹਨਾਂ ਦੇ ਨਾਲ ਦੂਰੀ ਬਣਾਓ। ਸਾਡੀ ਸੰਗਤ ਦੇ ਕਰਕੇ ਸਾਡੇ ਵਿੱਚ ਕਈ ਔਗਣ ਆ ਜਾਂਦੇ ਆ ਤੇ ਸਾਡੀ ਸੰਗਤ ਹੀ ਸਾਡੇ ਵਿੱਚ ਕਈ ਗੁਣ ਭਰ ਦਿੰਦੀ ਆ। ਸੋ ਸੰਗਤ ਸਾਡੀ ਨਾਕਾਮਯਾਬੀ ਜਾਂ ਕਾਮਯਾਬੀ ਦਾ ਜ਼ਰੂਰੀ ਹਿੱਸਾ ਹੈ, ਇਹਦੇ ਵੱਲ ਧਿਆਨ ਦੇਣਾ ਹੈ। ਇਸੇ ਕਰਕੇ ਤਾਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਰੋਜ਼ ਦਾ ਨਿਤਨੇਮ ਦਿੱਤਾ ਹੈ ਕਿ ਸਵੇਰੇ ਉੱਠਦਿਆਂ ਸਾਰ ਹੀ ਆਪਣੇ guru ਦੀ ਸੰਗਤ ਕਰੋ, ਆਪਣੇ guru ਦਾ ਗਿਆਨ ਹਾਸਲ ਕਰੋ। ਜਿੰਨਾ ਹੀ guru ਦਾ ਗਿਆਨ ਸਾਡੇ ਅੰਦਰ ਜਾਵੇਗਾ, ਅਸੀਂ ਨਾਮ ਜਪਾਂਗੇ, ਉਨਾ ਹੀ ਸਾਡਾ ਮਨ ਚੜ੍ਹਦੀ ਕਲਾ ਵਾਲਾ ਬਣੇਗਾ। ਜੇਕਰ ਪਾਠ ਕਰਨ ਨੂੰ ਮਨ ਨਹੀਂ ਕਰਦਾ, ਭਜਨ ਬੰਦਗੀ ਕਰਨ ਨੂੰ ਮਨ ਨਹੀਂ ਕਰਦਾ, ਤਾਂ ਅੱਜ ਤੋਂ ਹੀ guru ਘਰੇ ਜਾਣਾ ਸ਼ੁਰੂ ਕਰ ਦਿਓ। ਸਿਰਫ ਕੁਝ ਸਮਾਂ ਜਾ ਕੇ ਸੰਗਤ ਦੇ ਵਿੱਚ ਬੈਠਣਾ, ਇੱਕ ਤਾਂ ਤੁਹਾਡੇ ਮਨ ਦੀ ਸਾਰੀ ਬੇਚੈਨੀ ਦੂਰ ਹੋਵੇਗੀ, ਮਨ ਦੀ ਉਦਾਸੀ ਦੂਰ ਹੋਵੇਗੀ ਅਤੇ ਜੋ ਪਰੇਸ਼ਾਨੀਆਂ, ਚਿੰਤਾਵਾਂ ਤੁਹਾਨੂੰ ਲੱਗਦਾ ਹੈ ਨਾ ਕਿ ਇਹ ਦੂਰ ਨਹੀਂ ਹੋ ਸਕਦੀਆਂ, ਇਹਨਾਂ ਦੇ ਹੱਲ ਨਹੀਂ ਮਿਲ ਸਕਦੇ, ਤੁਸੀਂ ਜਦੋਂ ਆਪਣੇ guru ਦੀ ਗੋਦ ਵਿੱਚ ਜਾ ਕੇ ਬੈਠੋਗੇ, guru ਦੀ ਹਜ਼ੂਰੀ ਵਿੱਚ ਜਾ ਕੇ ਬੈਠੋਗੇ, ਨਾਮ ਜਪਣ ਵਾਲੀਆਂ ਰੂਹਾਂ ਦਾ ਸੰਗ ਕਰੋਗੇ, ਤਾਂ ਇਹ ਮੁਸ਼ਕਲਾਂ, ਪਰੇਸ਼ਾਨੀਆਂ ਤੁਹਾਨੂੰ ਬਹੁਤ ਛੋਟੀਆਂ ਨਜ਼ਰ ਆਉਣਗੀਆਂ। ਇਹਨਾਂ ਦੇ ਹੱਲ ਵੀ ਸਾਫ਼ ਸਪਸ਼ਟ ਨਜ਼ਰ ਆ ਜਾਣਗੇ। ਕਿਉਂਕਿ ਸੰਗਤ ਜੀ, ਜਦੋਂ ਸਾਡਾ ਮਨ guru ਚਰਨਾਂ ਦੇ ਨਾਲ ਜੁੜਦਾ ਹੈ, ਇਹਦੀ ਸਾਰੀ ਨੈਗੇਟਿਵਿਟੀ, ਇਹਦੀ ਸਾਰੀ ਮੈਲ ਦੂਰ ਹੋ ਜਾਂਦੀ ਆ। ਇਹ ਇੱਕ ਵਿਸ਼ਵਾਸ ਦੇ ਨਾਲ ਭਰ ਜਾਂਦਾ ਹੈ, ਚੜ੍ਹਦੀ ਕਲਾ ਦੇ ਨਾਲ ਭਰ ਜਾਂਦਾ ਹੈ। ਸੋ ਇਸ ਕਰਕੇ ਸਾਨੂੰ ਆਪਣੇ ਹਰ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਕਰਨੀ ਚਾਹੀਦੀ ਆ, guru ਦੇ ਗਿਆਨ ਤੋਂ ਕਰਨੀ ਚਾਹੀਦੀ ਆ। ਸਵੇਰੇ ਸਵੇਰ ਉੱਠਦਿਆਂ ਸਾਰ ਹੀ guru ਦਾ ਗਿਆਨ ਅੰਦਰ ਜਾਵੇਗਾ ਤਾਂ ਸਾਡਾ ਮਨ ਆਪਣੇ ਆਪ ਹੀ ਚੜ੍ਹਦੀ ਕਲਾ ਦੇ ਵਿੱਚ ਆ ਜਾਵੇਗਾ। ਜਦੋਂ ਵੀ ਕੋਈ ਵੀ ਕੰਮਕਾਰ ਕਰਨਾ ਹੋਵੇ, ਸ਼ੁਰੂਆਤ ਕਰਨੀ ਹੋਵੇ, ਸਭ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ। ਆਪਣੇ guru ਦੀ ਆਗਿਆ ਲੈ ਕੇ, ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਚਾਹੀਦੀ ਆ। ਤਾਂ ਫਿਰ ਆਪਣੇ ਆਪ ਹੀ ਸਾਡੇ ਮਨ ਅੰਦਰ ਵਿਸ਼ਵਾਸ ਭਰ ਜਾਂਦਾ ਹੈ, ਚੜ੍ਹਦੀ ਕਲਾ ਆ ਜਾਂਦੀ ਆ। Guru ਦਾ ਗਿਆਨ ਅਤੇ guru ਦਾ ਧਿਆਨ ਹੀ ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖ ਸਕਦੇ ਆ। ਸੋ ਆਪਣੇ ਦਿਨ ਦੀ ਸ਼ੁਰੂਆਤ ਭਜਨ ਬੰਦਗੀ ਤੋਂ ਕਰਨੀ ਚਾਹੀਦੀ ਆ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਹ ਜਦੋਂ ਹੀ ਉੱਠਦੇ ਆ ਜਾਂ ਪੂਰੇ ਦਿਨ ਦੇ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰ ਲਓ, ਗੁਰਬਾਣੀ ਦੇ ਅਰਥ ਸਮਝ ਲਓ, ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਪੜ੍ਹੋ, ਸੁਣੋ, ਤਾਂ ਤੁਹਾਡੇ ਜੀਵਨ ਦੇ ਵਿੱਚ ਆਪਣੇ ਆਪ ਹੀ ਬਦਲਾਅ ਆਵੇਗਾ। ਜਿਹੜੇ ਭੈਣ ਭਰਾ ਕਹਿ ਦਿੰਦੇ ਆ ਵੀ ਭਜਨ ਬੰਦਗੀ ਕਰਨ ਨੂੰ ਬਿਲਕੁਲ ਮਨ ਨਹੀਂ ਕਰਦਾ, ਪਾਠ ਕਰਨ ਬੈਠਦੇ ਆ, ਪਾਠ ਦੇ ਵਿੱਚ ਮਨ ਲੱਗਦਾ ਹੀ ਨਹੀਂ ਆ, ਮਹਾਂਪੁਰਖ ਜੀ ਕਹਿੰਦੇ ਕੁਝ ਦਿਨ ਨਾਮ ਜਪਣ ਵਾਲਿਆਂ ਦੀ ਸੰਗਤ ਕਰੋ। ਜੋ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਨੇ ਨਾ, ਉਹਨਾਂ ਦੇ ਕੋਲ ਜਾ ਕੇ ਬੈਠੋ, ਤੁਹਾਡੇ ਅੰਦਰ ਵੀ ਆਪਣੇ ਆਪ ਹੀ ਨਾਮ ਦੀ, ਭਜਨ ਬੰਦਗੀ ਦੀ ਖਿੱਚ ਪੈਣੀ ਸ਼ੁਰੂ ਹੋ ਜਾਵੇਗੀ। ਜੇ ਕਿਤੇ ਜਾ ਨਹੀਂ ਸਕਦੇ, ਆਪਣੇ ਮੋਬਾਈਲ ਫੋਨ ਦੀ ਸਹੀ ਵਰਤੋਂ ਕਰੋ। ਮੋਬਾਈਲ ਫੋਨ ਦੇ ਵਿੱਚ ਜਦੋਂ ਚਾਹੋ, ਜਿਸ ਵੀ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਪੜ੍ਹਨਾ ਸੁਣਨਾ ਚਾਹੁੰਦੇ ਹੋ, ਸਭ ਜਾਣਕਾਰੀ ਤੁਹਾਡੇ ਹੱਥ ਵਿੱਚ ਆ। ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ ਹੈ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਬਜਾਏ ਜਾਂ ਇੱਧਰ ਉੱਧਰ ਦੀਆਂ ਰੀਲਾਂ ਦੇਖਣ ਦੀ ਬਜਾਏ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਪੜ੍ਹਨਾ ਸੁਣਨਾ ਚਾਹੀਦਾ ਹੈ। guru ਇਤਿਹਾਸ ਦੀਆਂ ਸਾਖੀਆਂ ਪੜ੍ਹ ਲਓ, ਸੁਣ ਲਓ, ਦੇਖਣਾ ਕਿੰਨਾ ਫਰਕ ਪਵੇਗਾ। ਮਹਾਂਪੁਰਖ ਜੀ ਕਹਿੰਦੇ ਨੇ ਬਸ ਇੱਕ ਵਾਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਹੀ ਕਰ ਲਓ ਕਿ ਮਹਾਰਾਜ ਸੱਚਾ ਪਾਤਸ਼ਾਹ, ਮੈਂ ਆਪ ਜੀ ਦਾ ਨਾਮ ਜਪਣਾ ਚਾਹੁੰਦਾ ਹਾਂ, ਗੁਰਬਾਣੀ ਦਾ ਪਾਠ ਕਰਨਾ ਚਾਹੁੰਦਾ ਹਾਂ, ਮੇਰੇ ਤੇ ਕਿਰਪਾ ਕਰੋ। ਤਾਂ ਦੇਖਣਾ ਤੁਹਾਡੀ ਇਹ ਅਰਦਾਸ ਬੇਨਤੀ ਨੇ ਹੀ ਤੁਹਾਡਾ ਬੇੜਾ ਪਾਰ ਲਗਾ ਦੇਣਾ ਹੈ। ਉਹਨਾਂ ਨੇ ਆਪੇ ਹੀ ਆਪਣਾ ਨਾਮ ਜਪਾ ਲੈਣਾ ਹੈ। ਸੋ ਸ਼ੁਰੂਆਤ ਤਾਂ ਕਰੀਏ। ਕਦੇ ਵੀ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਸੰਗਤ ਜੀ ਦੁਨੀਆ ਦੇ ਵਿੱਚ ਏਦਾਂ ਦਾ ਕੋਈ ਸਵਾਲ ਨਹੀਂ ਆ ਜਿਹਦਾ ਜਵਾਬ ਨਾ ਹੋਵੇ। ਦੁਨੀਆ ਦੇ ਵਿੱਚ ਐਸੀ ਕੋਈ ਮੁਸ਼ਕਲ ਪਰੇਸ਼ਾਨੀ ਨਹੀਂ ਆ ਜਿਹਦਾ ਹੱਲ ਨਾ ਹੋਵੇ। ਅਸੀਂ ਹੀ ਜ਼ਿਆਦਾ ਘਬਰਾ ਜਾਂਦੇ ਹਾਂ, ਪਰ ਜਦੋਂ ਅਸੀਂ guru ਚਰਨਾਂ ਦੇ ਨਾਲ ਜੁੜਦੇ ਹਾਂ, ਸਾਡੇ ਮਨ ਦੀ ਘਬਰਾਹਟ ਦੂਰ ਹੁੰਦੀ ਆ, ਸਾਡੇ ਮਨ ਦਾ ਕਾਹਲਾਪਣ ਦੂਰ ਹੁੰਦਾ ਹੈ, ਸਾਡਾ ਮਨ ਵਿਸ਼ਵਾਸ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਭਰ ਜਾਂਦਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ।